ਯੁੱਧ ਨਸ਼ਿਆਂ ਦਾ ਇੱਕ ਸਮਾਗਮ ਕਰਵਾਇਆ ਗਿਆ, ਪ੍ਰੋਗਰਾਮ ਕਰਾਇਆ ਗਿਆ, ਜਿਸ ਵਿੱਚ ਦੂਰੋਂ ਦੂਰੋਂ ਜਿਹੜੇ ਨੌਜਵਾਨ, ਸਕੂਲਾਂ ਦੇ ਬੱਚੇ ਤੇ ਹੋਰ ਪਾਰਟੀਆਂ ਆਈਆਂ ਨੇ। ਐਸਐਸਪੀ ਸਾਹਿਬ ਨੇ ਲੋਕਾਂ ਨੂੰ, ਜਵਾਕਾਂ ਨੂੰ ਸਮਝਾਇਆ ਕਿ ਜਿਹੜਾ ਨਸ਼ਾ ਵਾ, ਨਸ਼ੇ ਤੋਂ ਦੂਰ ਹੋ। ਇਸ ਵਕਤ ਸਾਡੇ ਨਾਲ ਜਿਹੜੇ ਸਕੂਲਾਂ ਦੇ ਬੱਚੇ ਆ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਹੱਥਾਂ ਦੇ ਵਿੱਚ ਜਿਹੜੇ ਬੋਰਡ ਫੜੇ ਹੋਏ ਨੇ, ਨਸ਼ੇ ਤਿਆਗੋ ਹੁਣ ਤਾਂ ਜਾਗੋ। ਵੱਖ ਵੱਖ ਗੱਲ ਕਰੀਏ ਤਾਂ ਲੋਕਾਂ ਨੇ, ਜਿਹੜੇ ਆ ਬੱਚਿਆਂ ਨੇ ਬੜਾ ਸਾਥ ਦਿੱਤਾ। ਗੱਲਬਾਤ ਕਰਾਂਗੇ, ਕਿਹੜੇ ਸਕੂਲ ਤੋਂ ਆਏ ਆ, ਕਿਹੜੇ ਕਾਲਜ ਤੋਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਕਾਲਜ?
ਮੈਂ ਸੰਤ ਜੂਨੀਅਰ ਕਾਲਜ ਜੀਰਾ ਤੋਂ ਰਿਪਰੈਜ਼ੈਂਟ ਕਰ ਰਹੀ ਹਾਂ ਜੀ। ਸੰਤ ਜੂਨੀਅਰ ਕਾਲਜ ਜੀਰਾ ਦੇ ਸਾਰੇ ਬੱਚੇ ਆ, ਬੇਟੇ ਐਂਡ ਬੇਟੀਆਂ ਸਾਰੇ ਹੀ ਅੱਜ ਇਹਨਾਂ ਨੇ ਇਸ ਮਹਿਫਲ ਦੇ ਵਿੱਚ ਸ਼ਮੂਲੀਅਤ ਕੀਤੀ ਐਂਡ ਇੱਕ ਮੈਸੇਜ ਜਿਹੜਾ ਸੀਗਾ, ਜਿਹੜਾ ਆਪਾਂ ਨਸ਼ਿਆਂ ਦਾ
ਇਸ ਵਕਤ ਸਾਡੇ ਨਾਲ ਐਸਐਸਪੀ ਫਿਰੋਜ਼ਪੁਰ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਮੈਂ ਦੇਖਿਆ ਜੀ ਇੱਥੇ ਜ਼ੀਰੇ ਦੇ ਵਿੱਚ ਇੱਥੇ ਆੜ੍ਹਤੀ ਐਸੋਸੀਏਸ਼ਨ, ਸ਼ੈਲਰ ਐਸੋਸੀਏਸ਼ਨ ਅਤੇ ਜਿਹੜੇ ਐਮਐਲਏ ਸਾਹਿਬ ਦੇ ਇਹਨਾਂ ਦੇ ਵੱਲੋਂ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਇਲਾਕੇ ਦੇ ਵਿੱਚ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਛਿੜਿਆ ਹੋਇਆ, ਉਸ ਨੂੰ ਬਹੁਤ ਵਧੀਆ ਹੁੰਗਾਰਾ ਹੁਲਾਰਾ ਮਿਲਿਆ ਤੇ ਲੋਕਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਇਸ ਚੀਜ਼ ਦਾ ਵੀ ਜਿਹੜੀਆਂ ਵੀ ਇਹ ਸਰਕਾਰ ਵੱਲੋਂ, ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੀ ਇਹ ਨਸ਼ੇ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸ ਦੌਰਾਨ ਪੰਚ, ਸਰਪੰਚ, ਸਾਰੇ ਇਲਾਕੇ ਦੇ ਸਟੂਡੈਂਟ, ਕਾਲਜਸ ਦੇ, ਉਹ ਸਾਰਿਆਂ ਨੇ ਇੱਥੇ ਹਿੱਸਾ ਲਿਆ ਵੱਡੀ ਗਿਣਤੀ ਦੇ ਵਿੱਚ, ਜਿਸ ਦੇ ਵਿੱਚ ਬਹੁਤ ਹੀ ਜਿਹੜੇ ਬੁਲਾਰਿਆਂ ਨੇ ਵਧੀਆ ਬੋਲਿਆ ਤੇ ਜਿਹੜੇ ਸਟੂਡੈਂਟਸ ਨੇ ਵੀ ਇਹਦੇ ਵਿੱਚ ਹਿੱਸਾ ਲਿਆ ਤੇ ਜਾਣਕਾਰੀ 'ਚ ਵਾਧਾ ਹੋਇਆ, ਉਹਨਾਂ ਦੀ ਅਵੇਅਰਨੈਸ ਹੋਰ ਵਧੀ ਹੈ। ਤੇ ਅਵੇਅਰਨੈਸ ਮੈਂ ਇਹੀ ਬੇਨਤੀ ਕੀਤੀ ਹੈ ਸਾਰੇ ਸਟੂਡੈਂਟਸ ਨੂੰ ਵੀ ਤੇ ਜਿਹੜੇ ਪਤਵੰਤੇ ਸ਼ਹਿਰੀ ਹੈ ਤੇ ਸਰਪੰਚ ਸਾਹਿਬਾਨ ਹੈ, ਪੰਚ ਸਾਹਿਬਾਨ ਹੈ, ਵੀ ਆਪਾਂ ਅੱਗੇ ਵੱਧ ਕੇ ਆਈਏ ਤੇ ਇਹ ਨਸ਼ਿਆਂ ਦੇ ਖਿਲਾਫ ਆਪਾਂ ਡਟ ਕੇ ਲੜਾਈ ਲੜੀਏ।
ਸਰ, ਲੋਕਾਂ ਦਾ ਕਹਿਣਾ ਕਿ ਮੈਡੀਕਲਾਂ ਤੇ ਵੀ ਜਿਹੜੇ ਨਸ਼ੇ ਵਿਕ ਰਹੇ ਨੇ, ਕੀ ਉਹਨਾਂ ਤੇ ਵੀ ਐਕਸ਼ਨ ਹੋਏਗਾ?
ਅਸੀਂ ਕਰੀਬ 19 ਵਾਰੀ ਰੇਡਸ ਕਰ ਚੁੱਕੇ ਹਾਂ ਮੈਡੀਕਲ ਜਿਹੜੀਆਂ ਦੁਕਾਨਾਂ, ਉਹਨਾਂ 'ਚੋਂ ਐਕਸ਼ਨ ਵੀ ਲਿਆ, ਇੱਕ ਦੁਕਾਨ ਦਾ ਲਾਇਸੈਂਸ ਵੀ ਰੱਦ ਕੀਤਾ ਤੇ ਐਵੇਂ ਇਹ ਜਾਰੀ ਰਹੂਗਾ। ਜੇ ਇਹ ਮੈਡੀਕਲ ਨਸ਼ੇ ਵੇਚਣਗੇ ਅਨਅਧਿਕਾਰਤ ਤੌਰ ਤੇ, ਜਿਹੜੇ ਨੂੰ ਨਹੀਂ ਵੇਚ ਸਕਦੇ ਕਾਨੂੰਨੀ ਤੌਰ ਤੇ, ਉਹਨਾਂ ਤੇ ਐਕਸ਼ਨ।
ਜ਼ਿਆਦਾਤਰ
ਫਸਦਾ ਚੱਲ ਰਿਹਾ, ਉਸ ਨੂੰ ਅਸੀਂ ਨਸ਼ਾ ਮੁਕਤ ਕਰਨ ਵਾਸਤੇ ਇੱਕ ਮੁਹਿੰਮ ਜਿਹੜੀ ਚਲਾਈ ਆ, ਜਿਸ ਦੇ ਤਹਿਤ ਅਸੀਂ ਜੀਰਾ 'ਚ ਆੜ੍ਹਤੀ ਐਸੋਸੀਏਸ਼ਨ ਜੀਰਾ, ਸ਼ੈਲਰ ਐਸੋਸੀਏਸ਼ਨ ਜੀਰਾ, ਟਰੱਕ ਯੂਨੀਅਨ ਜੀਰਾ ਤੇ ਲੋਕਾਂ ਦੇ ਸਹਿਯੋਗ ਨਾਲ ਇੱਕ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਵੱਖ ਵੱਖ ਕਾਲਜਾਂ ਦੇ ਬੱਚੇ, ਤੇ ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਤੇ ਕਿਸਾਨ ਯੂਨੀਅਨਾਂ ਦੇ ਆਗੂ, ਉਹ ਸਾਰੇ ਪਤਵੰਤੇ ਇੱਥੇ ਅਸੀਂ ਇਸ ਪ੍ਰੋਗਰਾਮ ਵਿੱਚ ਪਹੁੰਚੇ। ਇੱਥੇ ਇੱਕ ਬਹੁਤ ਵਧੀਆ ਜਿਹੜਾ ਨਸ਼ਿਆਂ ਤੇ ਆਧਾਰਿਤ ਨਾਟਕ ਵੀ ਕਰਾਇਆ ਗਿਆ, ਜੋ ਪੰਜਾਬ ਕ੍ਰਾਂਤੀ ਕਲਾ ਮੰਚ ਵੱਲੋਂ ਖੇਡਿਆ ਗਿਆ, ਜੋ ਇੰਨਾ ਵਧੀਆ ਸੀ ਵੀ ਉਹ ਇੰਨਾ ਪ੍ਰਭਾਵ ਸੀ ਉਸ ਨਾਟਕ ਦਾ। ਮੈਂ ਦੇਖ ਰਿਹਾ ਸੀ ਵੀ ਜੋ ਵੀ ਇੱਥੇ ਪਬਲਿਕ 'ਚ ਜਾਂ ਬੱਚੇ ਜਾਂ ਸਾਡੇ ਮੁੱਖ ਮਹਿਮਾਨ ਐਸਐਸਪੀ ਸਾਹਿਬ ਆਏ ਸੀ, ਸ਼ੰਕਰ ਕਟਾਰੀਆ ਜੀ ਐਮਐਲਏ ਸਾਹਿਬ ਦੇ ਬੇਟੇ, ਮਤਲਬ ਸਾਰਿਆਂ ਦੀ ਅੱਖਾਂ 'ਚੋਂ ਹੰਝੂ ਆਉਣ ਵਾਲੀ ਗੱਲ ਸੀ। ਇਹਨਾਂ ਘਰਾਂ 'ਚ ਲਿਆ ਕੇ ਉਹਨਾਂ ਨੂੰ ਮਤਲਬ ਪਿਆਰ ਨਾਲ ਸਮਝਾ ਕੇ ਤੇ ਉਹਨਾਂ ਨੂੰ ਨਸ਼ਿਆਂ ਤੋਂ ਛੁਡਾਇਆ ਜਾਵੇ ਤੇ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਨਸ਼ਿਆਂ ਨੂੰ ਮਤਲਬ ਪੰਜਾਬ ਨੂੰ ਨਸ਼ਾ ਮੁਕਤ ਕਰਾਇਆ ਜਾਵੇ।
ਇਹ ਸੀ ਰਜੇਸ਼ ਟਾਰੂ ਤੇ ਤੁਸੀਂ ਦੇਖ ਰਹੇ ਹੋ Desh Duniya, ਕੈਮਰਾਮੈਨ ਤਰਸੇਮ ਖੋਖਰ, ਪੀਰ ਸਿੰਘ ਸਲੇਟ ਦੀ ਵਿਸ਼ੇਸ਼।